ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੋਹਾਲੀ ਦੇ ਪਿੰਡ ਤੋਲੇ ਮਾਜਰਾ ਵਿਖੇ ਬੀਤੇ ਦਿਨੀ ਹੋਈ ਫਾਇਰਿੰਗ ਦੀ ਘਟਨਾ ਨੂੰ ਸੁਲਝਾਉਂਦੇ ਹੋਏ ਮੋਹਾਲੀ ਪੁਲਿਸ ਵੱਲੋਂ ਚਾਰ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਐਸਐਸਪੀ ਮੋਹਾਲੀ ਹਰਮਨਦੀਪ ਹੰਸ ਨੇ ਦੱਸਿਆ ਹੈ ਕਿ ਉਕਤ ਆਰੋਪੀਆਂ ਵੱਲੋਂ ਫਿਰੌਤੀ ਮੰਗਣ ਦੀ ਨੀਅਤ ਨਾਲ ਇੱਕ ਯੂਟਿਊਬਰ ਦੇ ਘਰ ਫਾਇਰਿੰਗ ਕੀਤੀ ਗਈ ਸੀ, ਜਿਸ ਵਿੱਚ ਤਕਰੀਬਨ ਸੱਤ ਤੋਂ ਅੱਠ ਫਾਇਰ ਕੀਤੇ ਗਏ ਸਨ।
ਮਾਜਰਾ ਵਿਖੇ ਬੀਤੇ ਦਿਨੀ ਹੋਈ ਫਾਇਰਿੰਗ ਦੀ ਘਟਨਾ ਨੂੰ ਸੁਲਝਾਉਂਦੇ ਹੋਏ ਮੋਹਾਲੀ ਪੁਲਿਸ ਵੱਲੋਂ ਚਾਰ ਆਰੋਪੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਐਸਐਸਪੀ ਮੋਹਾਲੀ ਹਰਮਨਦੀਪ ਸਿੰਘ ਹੰਸ ਨੇ ਦੱਸਿਆ ਕਿ ਉਕਤ ਆਰੋਪੀਆਂ ਵੱਲੋਂ ਫਿਰੌਤੀ ਮੰਗਣ ਦੀ ਨੀਅਤ ਨਾਲ ਇੱਕ ਯੂਟਿਊਬਰ ਦੇ ਘਰ ਤੇ ਫਾਇਰਿੰਗ ਕੀਤੀ ਗਈ ਸੀ, ਜਿਸ ਵਿੱਚ ਤਕਰੀਬਨ ਸੱਤ ਤੋਂ ਅੱਠ ਫਾਇਰ ਕੀਤੇ ਗਏ ਸਨ। ਗ੍ਰਿਫਤਾਰ ਕੀਤੇ ਗਏ ਆਰੋਪੀਆਂ ਦੀ ਪਹਿਚਾਣ ਸੁਖਮਨਦੀਪ ਸਿੰਘ ਉਰਫ ਸੁਖ, ਸਰੂਪ ਸਿੰਘ ਉਰਫ ਮੰਨੂ, ਅਭਿਸ਼ੇਕ ਸਿੰਘ ਉਰਫ ਅੱਬੂ ਅਤੇ ਪ੍ਰਭਜੀਤ ਸਿੰਘ ਵਜੋਂ ਹੋਈ ਹੈ। ਗ੍ਰਿਫਤਾਰੀ ਦੌਰਾਨ ਉਕਤ ਆਰੋਪੀਆਂ ਤੋਂ ਵਾਰਦਾਤ ਵਿੱਚ ਵਰਤੀ ਗਈ ਬੱਤੀ ਬੋਰ ਦੀ ਪਿਸਤੌਲ ਸਮੇਤ ਚਾਰ ਜਿੰਦਾ ਰੌਂਦ ਬਰਾਮਦ ਕੀਤੇ ਗਏ ਹਨ। ਇਸ ਦੇ ਨਾਲ ਨਾਲ ਗੱਡੀ ਮਾਰਕਾ ਟਾਟਾ ਇੰਟਰ ਵੀ ਬਰਾਮਦ ਕੀਤੀ ਗਈ। ਆਰੋਪੀਆਂ ਨੇ ਪੁੱਛਗਿੱਛ ਦੌਰਾਨ ਕਬੂਲਿਆ ਕਿ ਇਸ ਘਟਨਾ ਨੂੰ ਅੰਜਾਮ ਦੇਣ ਲਈ ਵਿਦੇਸ਼ ਵਿੱਚ ਬੈਠੇ ਏਕਮ ਸੰਧੂ ਨਾਮ ਦੇ ਵਿਅਕਤੀ ਵੱਲੋਂ ਕਿਹਾ ਗਿਆ ਸੀ। ਆਰੋਪੀਆਂ ਨੇ ਪੁੱਛਗਿੱਛ ਦੌਰਾਨ ਕਬੂਲਿਆ ਕਿ ਇਸ ਘਟਨਾ ਨੂੰ ਅੰਜਾਮ ਦੇਣ ਲਈ ਵਿਦੇਸ਼ ਵਿੱਚ ਬੈਠੇ ਏਕਮ ਸੰਧੂ ਨਾਮ ਦੇ ਵਿਅਕਤੀ ਵੱਲੋਂ ਸੁਪਾਰੀ ਦਿੱਤੀ ਗਈ ਸੀ। ਦੱਸ ਦਈਏ ਕਿ ਮੋਹਾਲੀ ਦੇ ਪਿੰਡ ਤੋਲੇ ਮਾਜਰਾ ਵਿਖੇ ਬੀਤੇ ਦਿਨੀ ਗੋਲੀਬਾਰੀ ਹੋਈ ਸੀ। ਉਸ ਘਟਨਾ ਨੂੰ ਪੁਲਿਸ ਨੇ ਸੁਲਝਾ ਲਿਆ ਤੇ ਚਾਰ ਆਰੋਪੀ ਵੀ ਗ੍ਰਿਫਤਾਰ ਕਰ ਲਏ ਤੇ ਇਹਨਾਂ ਪਾਸੋਂ ਵਾਰਦਾਤ ਵਿੱਚ ਵਰਤੀ ਗਈ ਬੱਤੀ ਬੋਰ ਪਿਸਤੌਲ ਸਮੇਤ ਚਾਰ ਜਿੰਦਾ ਰੌਂਦ ਬਰਾਮਦ ਕੀਤੇ ਗਏ ਨੇ। ਇਹਨਾਂ ਦੀ ਪਹਿਚਾਣ ਸੁਖਮਨਦੀਪ ਸਿੰਘ ਉਰਫ ਸੁਖ, ਸਰੂਪ ਸਿੰਘ ਉਰਫ ਮੰਨੂ, ਅਭਿਸ਼ੇਕ ਸਿੰਘ ਉਰਫ ਅੱਬੂ ਅਤੇ ਪ੍ਰਭਜੀਤ ਸਿੰਘ ਦੇ ਰੂਪ ਵਿੱਚ ਹੋਈ ਹੈ। ਦੱਸ ਦਈਏ ਕਿ ਇਹ ਵਿਦੇਸ਼ ਵਿੱਚ ਬੈਠੇ ਏਕਮ ਸੰਧੂ ਨਾਮ ਦੇ ਇੱਕ ਵਿਅਕਤੀ ਦੇ ਸੰਪਰਕ ਵਿੱਚ ਸਨ। ਉਸੇ ਨੇ ਇਹਨਾਂ ਨੂੰ ਪੈਸੇ ਦੇਣੇ ਸਨ ਤੇ ਉਹਨਾਂ ਦੇ ਕਹਿਣ ਤੇ ਹੀ ਇਹ ਗੋਲੀਆਂ ਚਲਾਈਆਂ ਗਈਆਂ।
ਜੀ, good afternoon to all of you. ਜਿਹੜੀ ਅੱਜ ਦੀ ਸਾਡੀ ਪ੍ਰੈਸ ਕਾਨਫਰੰਸ ਹੈਗੀ ਹੈ ਜੀ, ਇਹ ਇਸ ਸੰਦਰਭ 'ਚ ਰੱਖੀ ਗਈ ਹੈਗੀ ਹੈ ਕਿ ਖਰੜ ਏਰੀਏ 'ਚ ਇੱਕ ਪਿੰਡ ਪੈਂਦਾ ਹੈ ਤੋਲੇ ਮਾਜਰਾ। ਇੱਥੇ ਤਿੰਨ ਚਾਰ ਅਗਸਤ ਦੀ ਦਰਮਿਆਨੀ ਰਾਤ ਨੂੰ ਤਕਰੀਬਨ ਢਾਈ ਵਜੇ ਇੱਕ ਘਰ ਦੇ ਉੱਪਰ ਅੱਠ ਤੋਂ ਨੌ ਰਾਊਂਡ ਜਿਹੜੇ ਆ ਫਾਇਰ ਕੀਤੇ ਗਏ ਸੀ, ਜਿਹੜੇ ਉਹਨਾਂ ਦੇ ਘਰ ਦੇ ਵੀ ਲੱਗੇ, ਉਹਨਾਂ ਦੇ ਗੇਟ, ਇੱਕ ਗੱਡੀ ਫੋਰਚੂਨਰ ਖੜ੍ਹੀ ਸੀ, ਉਹਦੇ 'ਚ ਵੀ ਫਾਇਰ ਲੱਗੇ ਸੀਗੇ। ਇਹਦੇ 'ਚ ਜਿਹੜਾ ਬੇਸਿਕਲੀ ਇਹ ਘਰ ਸੀਗਾ, ਇਹ ਸੰਦੀਪ ਸਿੰਘ ਸਿੱਧੂ ਨਾਮ ਦੇ ਵਿਅਕਤੀ ਦਾ ਹੈਗਾ ਜੀ, ਜਿਨ੍ਹਾਂ ਦੇ ਇੱਕ ਪ੍ਰੋਡਕਸ਼ਨ ਕੰਪਨੀ ਹੈਗੀ ਆ ਫਾਈਵ ਰਿਵਰਸ ਨਾਮ ਕਰਕੇ। ਇਹ ਬੇਸਿਕਲੀ ਕੈਨੇਡਾ ਬੇਸਡ ਹੈਗੀ। ਉਹਨਾਂ ਦਾ ਪਾਰਟਨਰ ਜਿਹੜਾ ਹੈਗਾ ਉਹ ਵੀ ਕੈਨੇਡਾ 'ਚ ਰਹਿੰਦਾ।
ਤਾਂ ਇਹਦੇ 'ਚ ਜਿਹੜੀ ਜਦੋਂ ਤਹਿਕੀਕਾਤ ਸ਼ੁਰੂ ਕੀਤੀ ਗਈ, ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਲੱਭਣਾ ਸ਼ੁਰੂ ਕੀਤਾ ਕਿ ਕਿਹਨਾਂ ਨੇ ਇਹ ਕਰਵਾਈ ਹੈ, ਤਾਂ ਚਾਰ ਇੱਕ ਛੋਟਾ ਹਾਥੀ ਜਿਹੜਾ ਫਿਗਰ ਹੋਇਆ ਆਉਂਦਾ ਹੋਇਆ। ਪੂਰੀ ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਇਹਨਾਂ ਨੂੰ ਟਰੇਸ ਕਰਦੇ ਰਹੇ। ਜਦੋਂ ਅਲਟੀਮੇਟਲੀ ਇਹ ਬੰਦੇ ਮਿਲੇ, ਚਾਰ ਐਕਚੁਅਲੀ ਬੰਦੇ ਇਹ ਜਿਹੜੇ ਸੀਗੇ ਆਏ ਸੀਗੇ। ਇੱਕ ਬੰਦਾ ਇਹਨਾਂ 'ਚ ਹੈਗਾ ਜੀ ਸੁਖਮਨਦੀਪ ਸਿੰਘ, ਸਰੂਪ ਸਿੰਘ, ਇੱਕ ਅਭਿਸ਼ੇਕ ਤੇ ਇੱਕ ਪ੍ਰਭਜੀਤ ਸਿੰਘ। ਇਹ ਚਾਰੋਂ ਬੰਦੇ ਮਾਝੇ ਏਰੀਏ ਦੇ ਮਜੀਠੇ, ਆਪਣਾ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਨੇ ਜੀ। ਇਹਨਾਂ ਦਾ ਜਿਹੜਾ ਇੱਕ ਮੇਨ ਹੈਂਡਲਰ ਹੈਗਾ ਬੰਦਾ, ਏਕਮ ਸੰਧੂ ਨਾਮ ਦਾ ਬੰਦਾ ਹੈ। ਇਹਦਾ ਪਿੰਡ ਪੰਡੌਰੀ ਵੜੈਚ ਹੈ ਮਜੀਠੇ ਦਾ ਤੇ ਹਾਲ ਇਹ ਫਰਾਂਸ 'ਚ ਰਹਿੰਦਾ ਹੈਗਾ। ਇਹਦੀ ਇੱਕ ਦੋਸਤੀ ਸੀ ਇਸ ਮੁੰਡੇ ਨਾਲ, ਸੁਖਮਨਦੀਪ ਨਾਲ। ਇਹਨੇ ਅੱਗੇ ਹੋ ਕੇ ਇਹਨਾਂ ਨਾਲ ਇੱਕ ਮੋਡਿਊਲ ਤਿਆਰ ਕੀਤਾ ਵੀ ਆਪਾਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਡਕਸ਼ਨ ਕੰਪਨੀਜ਼ ਵਾਲੇ ਹੈਗੇ ਆ ਜਾਂ ਜਿਹੜੇ ਇੱਕ ਜਿਨ੍ਹਾਂ ਦੇ ਓ ਟੀ ਟੀ ਪਲੇਟਫਾਰਮਸ 'ਤੇ ਕੰਮ ਹੈਗਾ, ਯੂਟਿਊਬਰ ਨੇ, ਵੀ ਆਪਾਂ ਉਹਦੇ ਘਰੇ ਪਹਿਲਾਂ ਇੱਕ ਵਾਰੀ ਫਾਇਰਿੰਗ ਕਰਵਾ ਕੇ ਅਤੇ ਫਿਰ ਇਹਨਾਂ ਦਾ ਆਪਣਾ ਨਾਮ ਬਣੂਗਾ, ਫਿਰ ਆਪਾਂ ਇਹਨਾਂ ਤੋਂ ਐਕਸਟੋਰਸ਼ਨ ਮੰਗਾਂਗੇ। ਤਾਂ ਉਸ ਮਕਸਦ ਦੇ ਨਾਲ ਇਹ ਇੱਕ ਫਾਇਰਿੰਗ ਜਿਹੜੀ ਹੈ ਇੱਥੇ ਕੀਤੀ ਗਈ ਸੀ। ਇਹਨਾਂ ਕੋਲੋਂ ਇੱਕ ਸਾਨੂੰ ਥਰਟੀ ਬੋਰ ਦਾ ਵੈਪਨ ਅਤੇ ਚਾਰ ਰੌਂਦ ਮਿਲੇ ਹੈਗੇ ਆ। ਇਹ ਪਿਸਟਲ ਦੀ ਜਿਹੜੀ ਇਹ ਵੀ ਏਕਮ ਸੰਧੂ ਨੇ ਇੱਕ ਪੁਆਇੰਟ ਦੇ ਉੱਪਰ ਰਖਾਇਆ ਸੀਗਾ, ਅੰਮ੍ਰਿਤਸਰ ਦੇ ਕਿਸੇ ਪੁਆਇੰਟ 'ਚ ਵੀ ਇੱਥੇ ਪਿਆ ਸੀਗਾ, ਅਤੇ ਉੱਥੋਂ ਜਾ ਕੇ ਇਹਨਾਂ ਨੂੰ ਲੋਕੇਸ਼ਨ ਦਿੱਤੀ ਗਈ ਅਤੇ ਇਹਨਾਂ ਨੇ ਜਾ ਕੇ ਪਿਸਟਲ ਚੱਕ ਕੇ ਲੈ ਕੇ ਗਏ। ਜਦੋਂ ਇੱਥੇ ਫਾਇਰਿੰਗ ਕਰਨ ਵੀ ਆਏ, ਰਾਤ ਨੂੰ ਇਹ ਆਉਂਦੇ ਨੇ ਇੱਥੇ, ਅਤੇ ਆਪਣਾ ਜਿਹੜਾ ਇਹ ਟੈਂਪੂ ਸੀਗਾ ਛੋਟਾ ਹਾਥੀ, ਇਹਨੂੰ ਇਹਨਾਂ ਨੇ ਥੋੜ੍ਹੀ ਦੂਰ ਲਾ ਲਿਆ ਸੀ ਮੌਕੇ ਤੋਂ, ਅਤੇ ਦੋ ਬੰਦੇ ਸਰੂਪ ਸਿੰਘ ਅਤੇ ਅਭਿਸ਼ੇਕ, ਇਹ ਦੋਨੋਂ ਪੈਦਲ ਆਏ ਅਤੇ ਪੈਦਲ ਆ ਕੇ ਇਹਨਾਂ ਨੇ ਜਿਹੜਾ ਇਹ ਸਰੂਪ ਸਿੰਘ ਹੈਗਾ, ਇਹਨੇ ਇਹ ਮੇਨ ਸ਼ੂਟਰ ਹੈ ਜੀ, ਇਹਨੇ ਇਸ ਘਰ 'ਤੇ ਜਿਹੜੀ ਹੈਗੀ ਹੈ ਫਾਇਰਿੰਗ ਕੀਤੀ ਸੀ ਅਤੇ ਉੱਥੇ ਤਕਰੀਬਨ ਸਾਨੂੰ ਮੌਕੇ ਤੋਂ ਸੱਤ ਖੋਲ ਇਹਨਾਂ ਤੋਂ ਬਰਾਮਦ ਹੋਏ ਸੀਗੇ ਉਸ ਟਾਈਮ। ਤੇ ਇਹ
ਸਰ, ਹੁਣ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਇਆ ਸਰ ਕੁਝ, ਜਿਹੜੀ ਵੀ ਅਕਿਊਜ਼ਡ ਨੇ, ਇਹਨਾਂ ਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ, ਕਿਉਂਕਿ ਅੰਮ੍ਰਿਤਸਰ ਤੋਂ ਆ ਗਏ?
ਨਹੀਂ ਜੀ, ਨਹੀਂ, ਹਾਲੇ ਇਹਨਾਂ ਦੀ ਇੰਨੀ ਸਾਨੂੰ ਕ੍ਰਿਮੀਨਲ ਬੈਕਗਰਾਊਂਡ ਦਾ ਹੀ ਅਸੀਂ ਪ- ਪਤਾ ਕਰ ਰਹੇ ਹਾਂ ਜੀ। ਕੋਈ ਜ਼ਿਆਦਾ ਹਾਲੇ ਇੰਨੇ ਮਤਲਬ ਗਰੀਬ ਟਾਈਪ ਬੰਦੇ ਨੇ, ਨਸ਼ੇ ਦੇ ਵੀ ਆਦੀ ਨੇ, ਅਤੇ ਇਹਨਾਂ ਨੂੰ ਉਹਦੇ ਲਈ ਜਿਹੜੇ ਪੈਸੇ ਚਾਹੀਦੇ ਸੀ, ਇਹਨਾਂ ਨੂੰ ਇਹ ਪ੍ਰੋਮਿਸ ਕੀਤਾ ਗਿਆ ਸੀਗਾ ਵੀ ਇਹ ਪੈਸੇ ਦੇ ਦੇਵੇਗਾ ਏਕਮ ਸੰਧੂ ਤੇ ਇਹ ਅੱਗੇ।
ਜਿਹੜਾ ਇਹਨਾਂ ਦਾ ਕਿੰਗ ਪਿੰਨ ਹੈ ਜੀ, ਕਿੰਗ ਕਿੰਗ
ਕਿੰਨੇ ਪੈਸੇ ਦੀ ਡਿਮਾਂਡ ਕੀਤੀ ਸੀ ਸਰ? ਡਿਮਾਂਡ ਕਿੰਨੇ ਵਜੇ ਕੀਤੀ ਸੀ ਤੇ ਰੈਕੀ ਵੀ ਜਿਹੜੀ ਹੈਗੀ, ਤੁਸੀਂ ਕਿਹਾ ਰੈਕੀ ਵੀ ਕੀਤੀ ਗਈ ਪਹਿਲਾਂ ਇਹਨਾਂ ਦੀ?
ਜੀ, ਰੈਕੀ ਇਹਨਾਂ ਦੀ ਪਹਿਲਾਂ ਜਿਹੜਾ ਪ੍ਰਭਜੀਤ ਨਾਮ ਦਾ ਮੁੰਡਾ ਹੈ, ਉਹ ਰੈਕੀ ਕਰਕੇ ਗਿਆ ਸੀ ਜੀ ਇਹਨਾਂ ਚੋਂ, ਅਤੇ ਇਹਨਾਂ ਨੇ ਹਾਲੇ ਤੱਕ ਡਿਮਾਂਡ ਨਹੀਂ ਰੇਜ਼ ਕੀਤੀ ਸੀ। ਇਹਨਾਂ ਨੂੰ ਇਹ ਸੀਗਾ ਵੀ ਪਹਿਲਾਂ ਅਸੀਂ ਇੱਕ ਵਾਰੀ ਸ਼ੂਟ ਆਊਟ ਕਰਾ ਦਈਏ ਵੀ ਕੋਈ ਫਿਰ ਸਾਨੂੰ ਸੀਰੀਅਸਲੀ ਲਊਗਾ ਬੰਦਾ ਜਿਹਨੇ ਜਿਹਨੇ ਪਿਸਤਲ ਲੈਣੀ।
ਸਰ, ਜਿਨ੍ਹਾਂ ਦੀ ਕੰਪਨੀਆਂ ਤੇ ਜਿਹੜਾ ਕਿੰਗ ਪਿੰਨ ਹੈ, ਇਹ ਆਪਸ ਦੇ ਵਿੱਚ ਦੋਸਤ ਸੀਗੇ ਪਹਿਲਾਂ ਕਿ ਵੈਸੇ ਹੀ ਕੰਮ ਹੋਈ ਹੈ?
ਨਹੀਂ ਨਹੀਂ, ਜ- ਜਾਣ ਪਛਾਣ ਤਾਂ ਕੋਈ ਨਹੀਂ ਜੀ। ਉਹਨੂੰ ਪਤਾ ਵੀ ਇਹਨਾਂ ਦੀ ਇੱਕ ਕੰਪਨੀ ਹੈਗੀ ਹੈ ਫਾਈਵ ਰਿਵਰਸ ਨਾਮ ਦੀ, ਤਾਂ ਉਹਨੇ ਆਪਣਾ ਇਸ ਕ੍ਰੀਏਟ ਕਰਨ ਲਈ ਹੁਣ ਵੀ ਇੱਕ ਨਵਾਂ ਮੋਡਿਊਲ ਤਿਆਰ ਕੀਤਾ ਸੀਗਾ ਇਹ ਏਕਮ ਸੰਧੂ ਨਾਮ ਦੇ ਬੰਦੇ ਨੇ।
ਵੈਪਨ ਸਰ ਕਿੱਥੋਂ
ਵੈਪਨ ਕਿੱਥੋਂ ਦੀ ਲਿਆਂਦਾ ਸੀਗਾ?
ਵੈਪਨ ਮੈਂ ਤੁਹਾਨੂੰ ਦੱਸ ਰਿਹਾ ਜੀ, ਵੈਪਨ ਦਾ ਜਿਹੜਾ ਹੈਗਾ ਉਹ ਇਹਨਾਂ ਦਾ ਜਿਹੜਾ ਅੱਜ ਕੱਲ੍ਹ ਮੋਡਸ ਆਪਰੈਂਡਾਈ ਹੈ, ਉਹੀ ਹੈ ਵੀ ਇੱਕ ਜਗ੍ਹਾ 'ਤੇ ਪਾਰਟੀਕੂਲਰ ਇਹ ਰੱਖ ਜਾਂਦੇ ਨੇ, ਉੱਥੇ ਫਿਰ ਇੱਕ ਬੰਦਾ ਉਹਦੇ ਲੋਕੇਸ਼ਨ ਸ਼ੇਅਰ ਕਰ ਦਿੰਦੇ ਨੇ ਅਤੇ ਉੱਥੇ ਇੱਕ ਬੰਦਾ ਆ ਕੇ ਉਹ ਰਿਕਵਰ ਕਰ ਲੈਂਦਾ ਵੈਪਨ, ਜਿਹੜਾ ਬਾਹਰਲਾ ਬੰਦਾ।
ਕ੍ਰਾਸ ਬਾਰਡਰ ਦਾ ਨਹੀਂ ਉਧਰੋਂ ਤਾਂ ਪਾਕਿਸਤਾਨ ਵੱਲੋਂ ਵੀ ਆਇਆ ਕੰਮ?
ਨਹੀਂ ਨਹੀਂ, ਮੈਂ ਹਾਲੇ ਲੱਗਦਾ ਨਹੀਂ ਰਿਹਾ ਜੀ। ਮੇਬੀ ਜੇ ਹੋਇਆ ਤਾਂ ਨਿਕਲ ਜੂਗਾ। ਉਹਦੇ ਪਿੱਛੇ ਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਜਿਹੜੇ ਪੁਆਇੰਟ 'ਤੇ ਰੱਖਿਆ ਗਿਆ ਉੱਥੇ ਕੌਣ ਹੋਰ ਆ ਕੇ ਰੱਖ ਕੇ ਗਏ।
ਤੇ ਗੱਡੀ ਗੱਡੀ ਇਹਨਾਂ
ਕਿੰਨੀ ਕੁ ਪੈਸੇ ਮੰਗੀ ਦੀ ਹੈਗੀ ਹੈ ਜੀ ਇਹਨਾਂ ਤੋਂ?
ਹਾਂਜੀ, ਨਹੀਂ, ਗੱਡੀ ਗੱਡੀ ਇਹਨਾਂ ਚੋਂ ਜਿਹੜਾ ਸੁਖਮਨਦੀਪ ਸਿੰਘ ਹੈ ਉਹਦੀ ਉਹਦਾ ਹੈਗਾ ਜੀ ਇਹ।
ਸਰ, ਕੋਈ
ਸਰ, ਇਹ ਰੈਕੀ ਕਿੰਨੇ ਦਿਨਾਂ ਤੋਂ ਚੱਲ ਰਹੀ ਸੀ ਤੇ ਅ, ਕੋਈ ਕਾਲ ਵਗੈਰਾ ਪਹਿਲਾਂ ਕੋਈ ਵੋਇਸ?
ਨਹੀਂ, ਕਾਲ ਕੋਈ ਨਹੀਂ ਕੀਤੀ ਹਲੇ ਇਹਨਾਂ ਨੇ। ਰੈਕੀ ਜਿਹੜੀ ਹੈਗੀ ਉਹ ਚਾਰ ਤੋਂ ਪੰਜ ਦਿਨ ਪਹਿਲਾਂ ਤੋਂ ਹੀ ਇਹ ਕਰਕੇ ਗਏ ਸੀ ਵੀ ਕੋਈ ਹਲੇ ਮੰਗੀ ਨਹੀਂ ਗਈ, ਮੈਂ ਉਹੀ ਦੱਸ ਰਿਹਾ ਨਾ ਤੁਹਾਨੂੰ ਜੀ ਵੀ।
ਕੋਈ ਕੋਈ ਐਕਸਟੋਰਸ਼ਨ ਮੰਗੀ ਨਹੀਂ ਹੈ? ਸਰ, ਇਹਨਾਂ ਦੇ ਪਹਿਲਾਂ ਤੋਂ ਕੇਸ ਹੈਗੇ ਨੇ ਜਾਂ?
ਨਹੀਂ, ਇਹਨਾਂ ਦੇ ਹਲੇ ਕੋਈ ਇੰਨਾ ਪਾਰਟਿਕੂਲਰ ਨਹੀਂ ਇਸ ਚੀਜ਼ ਦਾ ਐਕਸਟੋਰਸ਼ਨ ਦਾ।
ਉਮਰਾਂ ਕਿੰਨੀਆਂ ਕਿੰਨੀਆਂ ਸਰ ਇਹਨਾਂ ਦੀ?
ਇਹ ਉਮਰ ਇਹ ਸਾਰੇ ਜੀ ਚੌਵੀ, ਪੱਚੀ, ਛੱਬੀ ਇਸ ਰੇਂਜ 'ਚ ਹੈਗੇ ਨੇ ਸਾਰੇ ਬੰਦੇ।
ਸਰ, ਇੱਕ ਏਕਮ ਸੰਧੂ ਹੈ ਜਿਹੜਾ ਜੀ, ਇਹ ਪਹਿਲਾਂ ਇਮੀਗ੍ਰੇਸ਼ਨ ਕੰਪਨੀ ਚਲਾ ਰਿਹਾ ਸੀਗਾ।
ਸਰ, ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ ਸਰ? ਕਿਉਂਕਿ ਇਹ ਸਾਰੇ ਮਜੀਠਾ ਦੇ ਹੀ ਰਹਿਣ ਵਾਲੇ ਹੈ। ਅ, ਇਹ ਕੋਈ ਲੋਕਲ ਇਨਵੋਲਵਮੈਂਟ ਸਰ ਸਾਹਮਣੇ ਆ ਰਹੀ ਹੈ?
ਸਰ,
ਜੀ ਨਹੀਂ, ਲੋਕਲ ਇਨਵੋਲਵਮੈਂਟ ਦਾ ਹਲੇ ਤੱਕ ਕੋਈ ਸਾਡੇ ਕੋਲ ਆਇਆ ਨਹੀਂ ਹੈਗਾ। ਸਾਰੇ ਉੱਧਰ ਦੇ ਹੀ ਰਹਿਣ ਵਾਲੇ ਹੈ। ਬਾਹਰੋਂ ਹੀ ਇਹਨਾਂ ਨੂੰ ਟਾਰਗੇਟ ਚੂਜ਼ ਮਿਲਿਆ ਸੀ ਵੀ ਇੱਥੇ ਉਹਦਾ ਘਰ ਹੈਗਾ, ਜਾ ਕੇ ਦੇਖ ਕੇ ਆਓ। ਪ੍ਰਭਜੀਤ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ, ਉਹ ਪੰਜ ਤੋਂ ਛੇ ਦਿਨ ਪਹਿਲਾਂ ਤੋਂ ਆ ਕੇ ਉੱਥੇ ਰੈਕੀ ਕਰਕੇ ਗਿਆ ਸੀਗਾ ਤੇ ਫਿਰ ਇਹਨਾਂ ਨੇ ਆਪਣਾ ਪੂਰਾ ਆ ਕੇ ਰਾਤ ਨੂੰ ਉਹਨੇ ਇਹਨਾਂ ਨੂੰ ਘਰ ਦਿਖਾਇਆ ਵੀ ਆਹ ਘਰ ਹੈ ਤੇ ਦੋ ਬੰਦੇ ਉੱਤਰ ਕੇ ਉੱਥੇ ਕਰ।
ਏਕਮ ਸੰਧੂ ਇਮੀਗ੍ਰੇਸ਼ਨ ਕੰਪਨੀ ਵੀ ਰਨ ਕਰਦਾ ਸੀ ਮੋਹਾਲੀ ਦੇ ਵਿੱਚ, ਉਹਦੀ ਵਾਈਫ।
ਨਹੀਂ ਆਈ, ਮੈਨੂੰ ਨਹੀਂ ਆਈਡੀਆ, ਦੇਖ ਲੈਂਦੇ ਹਾਂ ਜੀ ਜੇ ਹੋਊਗਾ ਕੋਈ ਹੁਣ।
ਮੋਹਾਲੀ ਦੇ ਥਾਣਾ ਮੁੱਲਾਂਪੁਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਇੰਸਪੈਕਟਰ ਅਮਨ ਤਿਰਖਾ ਦੀ ਅਗਵਾਈ ਵਿੱਚ ਦੋ ਆਰੋਪੀਆਂ ਨੂੰ ਕਾਰ ਖੋਹਣ ਦੇ ਆਰੋਪ ਵਿੱਚ ਗ੍ਰਿਫਤਾਰ ਕੀਤਾ ਗਿਆ। ਇਸੇ ਦੌਰਾਨ ਗ੍ਰਿਫਤਾਰੀ ਉਕਤ ਆਰੋਪੀਆਂ ਤੋਂ ਲੁੱਟੀ ਹੋਈ ਕਾਰ ਵੀ ਬਰਾਮਦ ਕੀਤੀ ਗਈ। ਗ੍ਰਿਫਤਾਰ ਕੀਤੇ ਗਏ ਆਰੋਪੀ ਦੀ ਪਹਿਚਾਣ ਸੁਖਵਿੰਦਰ ਸਿੰਘ ਉਰਫ ਸੁੱਖਾ ਵਾਸੀ ਪਿੰਡ ਖਿਜਰਾਬਾਦ ਅਤੇ ਗੁਰਵਿੰਦਰ ਸਿੰਘ ਉਰਫ ਕਾਲਾ ਵਾਸੀ ਮੀਆਂਪੁਰ ਚੰਗਰ ਵਜੋਂ ਹੋਈ ਹੈ।
ਮੋਹਾਲੀ ਦੇ ਥਾਣਾ ਮੁੱਲਾਂਪੁਰ ਸਥਿਤ ਪੁਲਿਸ ਨੂੰ ਉਸ ਵਕਤ ਵੱਡੀ ਕਾਮਯਾਬੀ ਮਿਲੀ ਜਦੋਂ ਇੰਸਪੈਕਟਰ ਅਮਨ ਤ੍ਰਿਖਾ ਦੀ ਅਗਵਾਈ ਵਿੱਚ ਦੋ ਆਰੋਪੀਆਂ ਨੂੰ ਕਾਰ ਖੋਹਣ ਦੇ ਆਰੋਪ ਵਿੱਚ ਗ੍ਰਿਫਤਾਰ ਕੀਤਾ ਗਿਆ। ਦੌਰਾਨ ਗ੍ਰਿਫਤਾਰੀ ਉਕਤ ਆਰੋਪੀਆਂ ਤੋਂ ਲੁੱਟੀ ਹੋਈ ਕਾਰ ਵੀ ਬਰਾਮਦ ਕਰ ਲਈ ਗਈ। ਗ੍ਰਿਫਤਾਰ ਕੀਤੇ ਗਏ ਆਰੋਪੀਆਂ ਦੀ ਪਹਿਚਾਣ ਸੁਖਵਿੰਦਰ ਸਿੰਘ ਉਰਫ ਸੁੱਖਾ ਵਾਸੀ ਪਿੰਡ ਖਿਜਰਾਬਾਦ ਅਤੇ ਗੁਰਵਿੰਦਰ ਸਿੰਘ ਉਰਫ ਕਾਲਾ ਵਾਸੀ ਮੀਆਂਪੁਰ ਚੰਗਰ ਵਜੋਂ ਹੋਈ ਹੈ। ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਐਸਪੀ ਮੋਹਿਤ ਅਗਰਵਾਲ ਨੇ ਦੱਸਿਆ ਕਿ ਉਕਤ ਆਰੋਪੀਆਂ ਵੱਲੋਂ ਚਾਕੂ ਦੀ ਨੋਕ ਤੇ ਨਿਊ ਚੰਡੀਗੜ੍ਹ ਸਥਿਤ ਕ੍ਰਿਕਟ ਸਟੇਡੀਅਮ ਦੇ ਬਾਹਰ ਤੋਂ ਕਾਰ ਲੁੱਟ ਖੋਹ ਕੀਤੀ ਗਈ ਸੀ। ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੌਰਾਨ ਉਕਤ ਆਰੋਪੀਆਂ ਵੱਲੋਂ ਕਾਰ ਮਾਲਕ ਤੇ ਚਾਕੂਆਂ ਦੇ ਨਾਲ ਵਾਰ ਵੀ ਕੀਤੇ ਗਏ ਸਨ। ਦੱਸ ਦਈਏ ਕਿ ਮੋਹਾਲੀ ਦੇ ਥਾਣਾ ਮੁੱਲਾਂਪੁਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਇੰਸਪੈਕਟਰ ਅਮਨ ਤ੍ਰਿਖਾ ਦੀ ਅਗਵਾਈ ਵਿੱਚ ਦੋ ਦੋਸ਼ੀਆਂ ਨੂੰ ਕਾਰ ਖੋਹਣ ਦੇ ਆਰੋਪ ਵਿੱਚ ਗ੍ਰਿਫਤਾਰ ਕਰ ਲਿਆ ਗਿਆ।
ਬੇਸਿਕਲੀ ਜੀ ਸੱਤ ਤਰੀਕ ਦੀ ਜਿਹੜੀ ਹੈਗੀ ਹੈ ਇਹ ਵਾਰਦਾਤ ਹੈ, ਸੱਤ ਅਗਸਤ ਦੀ। ਇਹ ਮਲੂਆ ਤੋਂ ਜਦੋਂ ਸਟੇਡੀਅਮ ਰੋਡ ਆਉਂਦੇ ਆ, ਉੱਥੇ ਪੰਪ ਹੈਗਾ, ਪੰਪ ਦੇ ਉੱਤੇ ਇਹ ਵਾ- ਦੇ ਕੋਲੇ ਵਾਰਦਾਤ ਹੋਈ ਸੀਗੀ। ਇਹਦੇ 'ਚ ਸੱਤਿਆ ਨਾਮ ਦੇ ਜਿਹੜੇ ਅ, ਹੈਗੇ ਨੇ ਮਲੂਆ ਕਲੋਨੀ ਦੇ ਰਹਿਣ ਵਾਲੇ, ਉਹਨਾਂ ਦੀ ਗੱਡੀ ਸੀਗੀ ਜਿਹੜੀ ਆਲਟੋ, ਤਾਂ ਉਹ ਆਲਟੋ ਕੇ ਟੈਨ ਗੱਡੀ ਸੀਗੀ, ਉਹਦੇ 'ਚ ਸੀ ਐਨ ਜੀ ਵਗੈਰਾ ਜਿਹੜੀ ਹੈਗੀ ਉਹਨੇ ਫਿਲ ਕਰਵਾ ਰਹੇ ਸੀਗੇ। ਉਸ ਟਾਈਮ ਦੇ ਉੱਤੇ ਦੋ ਮੁੰਡੇ ਆਉਂਦੇ ਨੇ ਮੋਟਰਸਾਈਕਲ ਦੇ ਉੱਤੇ, ਜਿਹੜੇ ਆ ਕੇ ਗੱਡੀ ਖੋਹਣ ਦੀ ਕੋਸ਼ਿਸ਼ ਕਰਦੇ ਨੇ। ਜਦੋਂ ਰਜਿਸਟ ਕਰਦੇ ਨੇ ਤਾਂ ਚਾਕੂਨੁਮਾ ਹਥਿਆਰ ਨਾਲ ਉਹ 'ਤੇ ਹਮਲਾ ਵੀ ਕਰਦੇ ਨੇ ਤੇ ਗੱਡੀ ਲੈ ਕੇ ਵਿਦ ਮੋਟਰਸਾਈਕਲ ਉੱਥੋਂ ਜਿਹੜੇ ਹੈਗੇ ਨੇ ਉਹ ਮੌਕਾ ਤੋਂ ਫਰਾਰ ਹੋ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਆਪਣੇ ਤੌਰ ਦੇ ਉੱਤੇ ਵੀ ਪਤਾ ਕਰਦੇ ਨੇ ਤੇ ਸਾਰੀ ਗੱਲਬਾਤ ਜਦੋਂ ਕਲੀਅਰ ਹੁੰਦੀ ਹੈ ਤਾਂ ਸਾਡੇ ਕੋਲੇ ਦੋ ਦੋਸ਼ੀਆਂ ਦਾ ਨਾਮ ਸਰਫੇਸ ਹੁੰਦਾ, ਸੁਖਵਿੰਦਰ ਸੁੱਖਾ ਤੇ ਗੁਰਿੰਦਰ ਉਰਫ ਕਾਲਾ। ਇਹ ਦੋ ਬੰਦਿਆਂ ਦਾ ਨਾਮ ਆਉਂਦਾ ਹੈ। ਇਹਨਾਂ ਦੋਨਾਂ ਦੇ ਉੱਤੇ ਫਿਰ ਜਿਹੜੀ ਹੈਗੀ ਹੈ ਇਹ ਐਫ ਆਈ ਆਰ ਸਾਡੇ ਵੱਲੋਂ ਜਿਹੜੀ ਹੈਗੀ ਹੈ ਇੱਕ ਸੌ ਸੈਂਤੀ number F I R Mullanpur ਥਾਣੇ ਦੇ ਵਿੱਚ ਅੰਡਰ ਸੈਕਸ਼ਨ ਤਿੰਨ ਸੌ ਨੌ ਚਾਰ, ਇੱਕ ਸੌ ਪੰਦਰਾਂ ਦੋ, ਤਿੰਨ ਪੰਜ ਜਿਹੜੀ ਹੈਗੀ ਹੈ, ਇਹ ਬੀ ਐਨ ਐਸ ਦੇ ਤਹਿਤ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਅਤੇ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਸਾਡੇ ਵੱਲੋਂ ਰੇਡਸ ਕੀਤੀਆਂ ਜਾਂਦੀਆਂ ਨੇ ਅਤੇ ਇਹਦੇ ਵਿੱਚ ਜਿਹੜਾ ਦੋਸ਼ੀ ਇਹਨਾਂ ਦੇ ਵਿੱਚੋਂ ਇੱਕ ਹੈਗਾ ਗੁਰਿੰਦਰ ਉਰਫ ਕਾਲਾ, ਪੁੱਤਰ ਗੁਰਮੁਖ ਸਿੰਘ, ਵਾਸੀ ਪਿੰਡ ਮੀਆਂਪੁਰ ਚੰਗਰ। ਇਹ ਜਿਹੜਾ ਦੋਸ਼ੀ ਹੈ, ਇਹ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਅਸੀਂ ਨੌ ਤਰੀਕ ਨੂੰ ਗ੍ਰਿਫਤਾਰ ਕਰ ਲੈਂਦੇ ਹਾਂ। ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਜਿਹੜਾ ਸਾਨੂੰ ਇੱਕ ਤਾਂ ਜਿਹੜੀ ਵਾਰਦਾਤ ਕਰਨ ਆਏ ਸੀਗੇ, ਉਹਦੇ 'ਤੇ ਜਿਹੜਾ ਇਹਨਾਂ ਦਾ ਪਲੈਟੀਨਾ ਮੋਟਰਸਾਈਕਲ ਸੀਗਾ, ਉਹ ਇਹਦੇ ਤੋਂ ਸਾਨੂੰ ਮਿਲ ਜਾਂਦਾ ਅਤੇ ਸੈਕਿੰਡਲੀ ਜਿਹੜੀ ਕਾਰ ਸੀ ਜਿਹੜੀ ਚੋਰੀ ਕੀਤੀ ਹੋਈ ਸੀਗੀ, ਉਹ ਵੀ ਬਰਾਮਦ ਹੋ ਗਈ ਹੈ।
ਅੱਛਾ।
ਸੋ ਇਹ ਦੋਨੋਂ ਚੀਜ਼ਾਂ ਹੋ ਜਾਂਦੀਆਂ ਨੇ। ਦੋਸ਼ੀ ਇੱਕ ਅਰੈਸਟ ਹੋ ਗਿਆ, ਦੂਜੇ ਦੀ ਗ੍ਰਿਫਤਾਰੀ ਬਾਕੀ ਹੈ। ਤੋ ਇਹ ਸਾਰਾ ਇੰਸੀਡੈਂਟ ਹੈ ਜੀ।
ਇਹ ਕਿਹੜੀ ਤਰੀਕ ਦੀ ਘਟਨਾ ਜੀ ਵੈਸੇ?
ਸੱਤ ਤਰੀਕ ਦੀ ਘਟਨਾ ਸੀਗੀ ਜੀ ਅਤੇ ਇਸ ਦੇ ਉੱਤੇ ਜਿਹੜਾ ਹੈਗਾ ਅੱਠ ਤਰੀਕ ਨੂੰ ਸਾਡੇ ਕੋਲ ਇੰਟੀਮੇਸ਼ਨ ਆਉਂਦੀ ਹੈ ਤਾਂ ਅਸੀਂ ਪਰਚਾ ਦਰਜ ਕਰ ਲੈਂਦੇ ਹਾਂ ਅਤੇ ਨੌ ਤਰੀਕ ਨੂੰ ਦੋਸ਼ੀ ਅਰੈਸਟ ਹੋ ਜਾਂਦਾ ਹੈ, ਜਿਹੜਾ ਪਹਿਲਾ ਦੋਸ਼ੀ ਹੈ।
ਸੱਤ ਸੱਤ ਤਰੀਕ ਦੀ। ਇਹ ਮੋਟਰਸਾਈਕਲ ਵੀ ਚੋਰੀ ਦਾ ਸੀ ਕੋਈ, ਜਿਹੜਾ ਵਾਰਦਾਤ 'ਚ ਇਹਨਾਂ ਨੇ ਇਸਤੇਮਾਲ ਕੀਤਾ?
ਉਹ ਸਾਨੂੰ ਜਿੰਨਾ ਪਤਾ ਲੱਗਿਆ ਜੀ, ਨੰਬਰ ਪਲੇਟ ਹੋਰ ਲੱਗੀ ਹੋਈ ਹੈ, ਉਹਦੀ ਔਥੈਂਟਿਸਿਟੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਪਹਿਲਾਂ ਵੀ ਮਾਮਲੇ ਦਰਜ
ਮਾਨਯੋਗ ਅਦਾਲਤ 'ਚ ਪੇਸ਼ ਕਰਤਾ ਜੀ ਜਾਂ ਕਰ?
ਹਾਂਜੀ, ਇਹਨਾਂ ਦਾ ਰਿਮਾਂਡ ਲਿੱਤਾ ਜੀ ਅਤੇ ਦੋ ਦਿਨ ਦਾ ਰਿਮਾਂਡ ਲਿੱਤਾ ਸੀਗਾ।
ਕਿੰਨੇ ਦਿਨ ਦਾ?
ਬਾਕੀ ਅਸੀਂ ਹੋਰ ਵੀ ਅੱਗੇ ਜਿਹੜੀ ਪੁੱਛਗਿੱਛ ਜਾਰੀ ਹੈ। ਇਹਦੇ ਵਿੱਚੋਂ ਜਿਹੜਾ ਹੈਗਾ ਜੀ ਇੱਕ ਦੋਸ਼ੀ ਗ੍ਰਿਫਤਾਰ ਹੈ।
ਅ, ਪਹਿਲਾਂ ਵੀ ਮਾਮਲੇ ਦਰਜ ਹੈ ਜਿਹੜੇ?
ਹਾਂਜੀ, ਇਹਨਾਂ ਦੇ ਉੱਤੇ ਜੀ, ਦੋਨਾਂ ਦੇ ਉੱਤੇ ਪਹਿਲਾਂ N D P S act ਦੇ ਤਹਿਤ ਦੋਨਾਂ ਦੇ ਉੱਤੇ ਇੱਕ ਇੱਕ ਮੁਕੱਦਮਾ ਦਰਜ ਹੈਗਾ, ਜੋ ਸਾਡੇ ਕੋਲ ਹਜੇ ਤੱਕ ਰਿਕਾਰਡ ਦੇ ਉੱਤੇ ਆਇਆ।
ਜੀ। ਜੀ।
ਇਹ ਬਰਾਮਦ ਕਿੱਥੋਂ ਹੋਈ ਜੀ ਕਾਰ ਦੀ ਜਿਹੜੀ ਜਿਹੜਾ ਜਿਹੜੀ ਸਨੈਚ ਕੀਤੀ ਸੀ, ਕਿੱਥੋਂ ਬਰਾਮਦ ਹੋਈ ਜੀ?
ਹਾਂਜੀ, ਜਿਹੜੀ ਸਨੈਚਡ ਕਾਰ ਹੈਗੀ ਹੈ ਜੀ, ਇਹ ਸਾਨੂੰ ਮੀਆਂਪੁਰ ਚਾਂਗਰ ਦੇ ਕੋਲ ਜਾ ਕੇ ਆਸੇ-ਪਾਸੇ ਜੰਗਲ ਦੇ ਏਰੀਆ ਦੇ ਵਿੱਚੋਂ ਬਰਾਮਦ ਹੋਈ ਹੈ। ਉਹ ਇਹਨਾਂ ਨੇ ਉੱਥੇ ਛੁਪਾ ਕੇ ਖੜ੍ਹੀ ਕੀਤੀ ਸੀਗੀ ਤਾਂ ਜੋ ਵੀ ਜਦੋਂ ਮਸਲਾ ਠੰਡਾ ਹੋ ਗਿਆ ਫਿਰ ਕੱਢਣਗੇ।
ਅ, ਕਿੱਥੇ ਵੇਚਦੇ ਸੀਗੇ ਅੱਗੇ, ਜਿਹੜੀ ਗੱਡੀਆਂ ਸਨੈਚ ਕਰਦੇ ਸੀਗੇ, ਉਹ ਪਤਾ ਲੱਗਿਆ ਜੀ ਕੁਛ?
ਉਹ ਸਾਰਾ ਕੁਛ ਹਜੇ ਤਫਤੀਸ਼ ਦਾ ਵਿਸ਼ਾ ਜੀ, ਉਹ ਦੌਰਾਨੇ ਤਫਤੀਸ਼ ਸਾਰੀ ਗੱਲ ਕਲੀਅਰ ਕਰਾਂਗੇ।
ਜਾਅਲੀ ਕੋਈ ਡਾਕੂਮੈਂਟ ਕੋਈ ਬ- ਬਣਾਉਣ ਦਾ ਇਹ ਵੀ ਸਿਲਸਿਲਾ ਕਿ ਜਿੱਦਾਂ ਗੱਡੀ ਸਨੈਚ ਕੀਤੀ, ਉਸ ਤੋਂ ਬਾਅਦ ਜਾਅਲੀ ਡਾਕੂਮੈਂਟ ਬਣਾਉਂਦੇ ਸੀ, ਕੁਝ ਇਸ ਤਰ੍ਹਾਂ ਵੀ ਸਾਹਮਣੇ ਆ ਸਕਦਾ?
ਨਹੀਂ, ਕੋਈ ਹਜੇ ਤੱਕ ਤਾਂ ਨਹੀਂ ਕੋਈ ਗੱਲ ਇਹੋ ਜਿਹੀ ਆਈ ਜੀ। ਬਾਕੀ ਦੌਰਾਨੇ ਤਫਤੀਸ਼ ਕੋਈ ਵੀ ਚੀਜ਼ ਆਉਂਦੀ ਹੈ ਤਾਂ ਤੁਹਾਨੂੰ ਅਸੀਂ ਸੂਚਿਤ ਕਰਾਂਗੇ।
ਆਜ਼ਾਦੀ ਦਿਹਾੜੇ ਦੇ ਮੱਦੇਨਜ਼ਰ ਮੋਹਾਲੀ ਪੁਲਿਸ ਵੱਲੋਂ ਕੱਢਿਆ ਗਿਆ ਫਲੈਗ ਮਾਰਚ, ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਐਸਪੀ ਸਿਟੀ ਸ਼੍ਰੀ ਵਨੇਲਾ ਨੇ ਦੱਸਿਆ ਹੈ ਕਿ ਮੋਹਾਲੀ ਪੁਲਿਸ ਵੱਲੋਂ ਆਜ਼ਾਦੀ ਦਿਹਾੜੇ ਦੇ ਮੱਦੇਨਜ਼ਰ ਮਾੜੇ ਅਨਸਰਾਂ ਤੇ ਮਨਾਂ ਵਿੱਚ ਪੁਲਿਸ ਦਾ ਖੌਫ ਪੈਦਾ ਕਰਨ ਲਈ ਇਹ ਫਲੈਗ ਮਾਰਚ ਕੱਢਿਆ ਗਿਆ।
ਆਜ਼ਾਦੀ ਦਿਹਾੜੇ ਦੇ ਮੱਦੇਨਜ਼ਰ ਮੋਹਾਲੀ ਪੁਲਿਸ ਵੱਲੋਂ ਕੱਢਿਆ ਗਿਆ ਫਲੈਗ ਮਾਰਚ, ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਐਸਪੀ ਸਿਟੀ ਸ਼੍ਰੀ ਵਨੇਲਾ ਨੇ ਦੱਸਿਆ ਕਿ ਮੋਹਾਲੀ ਪੁਲਿਸ ਵੱਲੋਂ ਆਜ਼ਾਦੀ ਦਿਹਾੜੇ ਦੇ ਮੱਦੇਨਜ਼ਰ ਮਾੜੇ ਅਨਸਰਾਂ ਦੇ ਮਨਾਂ ਵਿੱਚ ਪੁਲਿਸ ਦਾ ਖੌਫ ਪੈਦਾ ਕਰਨ ਲਈ ਇਹ ਫਲੈਗ ਮਾਰਚ ਕੱਢਿਆ ਗਿਆ ਹੈ, ਤਾਂ ਜੋ ਕਿਸੇ ਵੀ ਪ੍ਰਕਾਰ ਦੀ ਹੁੱਲੜਬਾਜ਼ੀ ਜਾਂ ਅਣਸੁਖਾਵੀਂ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਕਈ ਵਾਰ ਸੋਚਣ। ਦੱਸ ਦਈਏ ਕਿ ਮੋਹਾਲੀ ਦੇ ਵਿੱਚ ਪੰਦਰਾਂ ਅਗਸਤ ਲੱਗੇ ਚੱਪੇ ਚੱਪੇ ਤੇ ਪੁਲਿਸ ਤੈਨਾਤ ਹੈ, ਪੁਲਿਸ ਸਰਗਰਮ ਹੈ। ਮਾੜੇ ਅਨਸਰ ਸਾਵਧਾਨ ਹੋ ਜਾਣ, ਕਿਉਂਕਿ ਪੁਲਿਸ ਦੀ ਪੈਣੀ ਨਜ਼ਰ ਤੁਹਾਡੇ ਤੇ ਕਿਸੇ ਵੇਲੇ ਵੀ ਪੈ ਸਕਦੀ ਹੈ। ਦੱਸ ਦਈਏ ਕਿ ਆਜ਼ਾਦੀ ਦਿਹਾੜੇ ਦੇ ਮੱਦੇਨਜ਼ਰ ਮੋਹਾਲੀ ਪੁਲਿਸ ਵੱਲੋਂ ਕੱਢਿਆ ਫਲੈਗ ਮਾਰਚ, ਇਸ ਸੰਬੰਧ ਵਿੱਚ ਐਸਪੀ ਸਿਟੀ ਸ਼੍ਰੀ ਵਨੇਲਾ ਨੇ ਦੱਸਿਆ ਕਿ ਮਾੜੇ ਅਨਸਰਾਂ ਦੇ ਮਨਾਂ ਦੇ ਵਿੱਚ ਖੌਫ ਪੈਦਾ ਕਰਨ ਲਈ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ, ਤਾਂ ਜੋ ਮੋਹਾਲੀ ਦੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਦੱਸ ਦਈਏ, ਪੂਰੇ ਪੰਜਾਬ ਦੇ ਵਿੱਚ ਪੰਦਰਾਂ ਅਗਸਤ ਨੂੰ ਲੈ ਕੇ ਚਾਰੇ ਪਾਸੇ ਤਲਾਸ਼ੀ ਅਭਿਆਨ ਜਾਰੀ ਨੇ, ਫਲੈਗ ਮਾਰਚ ਜਾਰੀ ਨੇ, ਤਾਂ ਜੋ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਨਾਲ ਪੰਦਰਾਂ ਅਗਸਤ ਦਾ ਇਹ ਸ਼ੁਭ ਦਿਹਾੜਾ ਸ਼ਾਂਤੀਪੂਰਵਕ ਮਨਾਇਆ ਜਾ ਸਕੇ।
ਕਿਹਾ ਹੈ।
ਹਾਂਜੀ, ਅਗਸਤ ਪੰਦਰਾਂ ਦੀ ਸੁਰੱਖਿਆ ਪ੍ਰਬੰਧ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਪੂਰੇ ਸ਼ਹਿਰ ਦੇ ਸਾਰੇ ਐਸਐਚਓਸ ਤੇ ਡੀਐਸਪੀ ਸਾਹਿਬਾਨ ਦੇ ਨਾਲ, ਸਾਰੇ ਫੋਰਸ ਦੇ ਨਾਲ ਇੱਕ ਪੂਰੇ ਸ਼ਹਿਰ ਦੇ ਵਿੱਚ ਇੱਕ ਵੱਡਾ ਫਲੈਗ ਮਾਰਚ ਕੀਤੀ ਜਾ ਰਹੀ ਹੈ। ਇਹਦੀ ਮਕਸਦ ਇਹੀ ਹੈ ਕਿ ਲੋਕਾਂ ਨੂੰ ਪਤਾ ਚੱਲ ਜਾਵੇ ਕਿ ਪੁਲਿਸ ਦੀ ਪ੍ਰੈਜ਼ੈਂਸ ਕਿੰਨਾ ਵੱਡਾ ਹੈ। ਇਸ ਤੋਂ ਇਲਾਵਾ ਉਹਨਾਂ ਨੂੰ ਕੌਨਫੀਡੈਂਸ ਵੀ ਮਹਿਸੂਸ ਹੋ ਜਾਵੇ ਕਿ ਅਸੀਂ ਉਹਦੇ ਨਾਲ ਖੜ੍ਹੇ ਹਾਂ।
ਤੇ ਫਲੈਗ ਮਾਰਚ ਤੋਂ ਇਲਾਵਾ ਕਿਸ ਕਿਸ ਤਰੀਕੇ ਦੇ ਪੁਖਤਾ ਇੰਤਜ਼ਾਮ ਜਿਹੜੇ ਹੈਗੇ ਨੇ ਕੀਤੇ ਗਏ?
ਇਸ ਤੋਂ ਇਲਾਵਾ ਜੀ ਪੂਰੇ ਸ਼ਹਿਰ ਦੇ ਵਿੱਚ ਇੰਪੋਰਟੈਂਟ ਲੋਕੇਸ਼ਨਸ ਦੇ ਵਿੱਚ ਅ, ਬਹੁਤ ਸਟਰੋਂਗ ਨਾਕੇ ਅ, ਲੱਗੀ ਹੈ ਲਗਾਇਆ ਜਾ ਰਿਹਾ ਹੈ ਸ਼ਾਮ ਦੇ ਵਿੱਚ ਤੇ ਰਾਤ ਦੇ ਵਿੱਚ। ਇਸ ਤੋਂ ਇਲਾਵਾ ਨਾਈਟ ਪੈਟਰੋਲਿੰਗ ਵਧਾਇਆ ਗਿਆ ਹੈ ਤੇ ਨਾਈਟ ਚੈਕਿੰਗ ਆਫੀਸਰਸ ਡਿਪਿਊਟ ਕੀਤੀ ਗਈ ਹੈ ਸਪੈਸ਼ਲ ਤੌਰ ਤੇ। ਇਸ ਤੋਂ ਇਲਾਵਾ ਗਵਰਨਮੈਂਟ ਬਿਲਡਿੰਗਸ ਜਿੰਨੇ ਵੀ ਹੈ ਤੇ ਪੀਜੀਸ, ਹੋਟਲਸ ਤੇ ਰੇਲਵੇ ਸਟੇਸ਼ਨਸ ਦੀ ਬਿਲਕੁਲ ਵਧੀਆ ਚੈਕਿੰਗ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਬੇਲ ਆਊਟ ਜਿੰਨੇ ਵੀ ਹੈ, ਉਹਨਾਂ ਦਾ ਵੀ ਆਪਾਂ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ, ਚੈਕਿੰਗ ਕੀਤੀ ਜਾ ਰਹੀ ਹੈ ਤੇ ਗੈਂਗਸਟਰਸ ਤੇ ਉਹਨਾਂ ਦੀ ਨੋਨ ਐਸੋਸੀਏਟਸ ਜਿੰਨੇ ਵੀ ਹੋ ਸਕਦੀ ਹੈ ਤੇ ਉਹਨਾਂ ਦੀ ਹਾਈਡ ਆਊਟਸ, ਉਹਦੇ ਉੱਤੇ ਰੇਡ ਕੀਤੀ ਜਾ ਰਹੀ ਹੈ।
ਤੇ ਮੋਹਾਲੀ ਪੁਲਿਸ ਤੋਂ ਇਲਾਵਾ ਵੀ ਹੋਰ ਫੋਰਸਿਸ ਵੀ ਡਿਪਲੋਏ ਕੀਤੀਆਂ ਗਈਆਂ ਨੇ ਇਹਦੇ?
ਅ, ਕੀ ਜੀ, ਫਿਰ ਸੇ ਦੱਸੋ।
ਹੋਰ ਫੋਰਸਿਸ ਵੀ ਲਈਆਂ ਗਈਆਂ ਨੇ ਜੀ?
ਨਹੀਂ, ਫਿਲਹਾਲ ਫਿਲਹਾਲ ਆਪਣਾ ਸਾਡਾ ਫਲੈਗ ਮਾਰਚ ਦੇ ਤਹਿਤ ਹੋਰ ਕੋਈ ਫੋਰਸ ਦੀ ਇਸਤੇਮਾਲ ਨਹੀਂ ਕੀਤੀ ਜਾ ਰਹੀ ਹੈ, ਪਰ ਅ, ਆਪਣਾ ਅ, ਹਰਿਆਣਾ ਦੇ ਪੁਲਿਸ ਤੇ ਚੰਡੀਗੜ੍ਹ ਦੇ ਪੁਲਿਸ ਦੇ ਨਾਲ ਹੀ ਸਾਡਾ ਤਾਲਮੇਲ ਚੱਲ ਰਹੀ ਹੈ। ਜਦੋਂ ਲੋੜ ਪੈ ਜਾਂਦੀ ਹੈ, ਆਪਾਂ ਸਾਰਾ ਇਕੱਠਾ ਹੋ ਕੇ ਕੰਮ ਕਰਾਂਗੇ।
ਸਰ, ਰੂਟ ਕੀ ਹੈ ਜੀ ਅੱਜ ਦਾ?
ਰੂਟ ਆਪਾਂ ਇੱਥੋਂ ਚੱਲ ਕੇ ਫਿਰ ਏਅਰਪੋਰਟ ਗਿਆਰਾਂ ਫੇਜ਼ ਤੋਂ ਚੱਲ ਕੇ ਏਅਰਪੋਰਟ ਤੋਂ ਵਾਪਸ ਆ ਜਾਵਾਂਗੇ।
ਪੰਜਾਬ ਦੇ ਬਹਿਰਾਮ ਖੇਤਰ ਵਿੱਚ ਪੁਲਿਸ ਅਤੇ ਗੈਂਗਸਟਰ ਵਿਚਕਾਰ ਮੁੱਠਭੇੜ। ਹੈਂਡ ਗ੍ਰਨੇਡ ਹਮਲੇ ਦੇ ਦੋਸ਼ੀ ਸੋਨੂ ਨੂੰ ਪੰਜਾਬ ਪੁਲਿਸ ਨੇ ਕਾਬੂ ਕੀਤਾ। ਹਥਿਆਰ ਵੀ ਬਰਾਮਦ ਕੀਤੇ ਗਏ ਤੇ ਇਸ ਦੌਰਾਨ ਦੋਸ਼ੀ ਨੇ ਪੁਲਿਸ ਤੇ ਫਾਇਰਿੰਗ ਵੀ ਕੀਤੀ ਸੀ। ਪੁਲਿਸ ਦੀ ਜਵਾਬੀ ਕਾਰਵਾਈ ਵਿੱਚ ਦੋਸ਼ੀ ਦੇ ਪੈਰ ਵਿੱਚ ਗੋਲੀ ਲੱਗੀ ਹੈ। ਇਸ ਮੌਕੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਵੱਲੋਂ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ।
ਮਾਣਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਗੈਂਗਸਟਰਸ ਤੇ ਕ੍ਰਿਮੀਨਲਸ ਦੇ ਖਿਲਾਫ ਅਸੀਂ ਮੁਹਿੰਮ ਚਲਾਈ ਹੈ, ਉਹਦੇ ਵਿੱਚ ਸਾਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਜਿਹੜੀ ਸੱਤ ਤੇ ਅੱਠ ਅਗਸਤ ਦੀ ਦਰਮਿਆਨੀ ਰਾਤ ਨਵਾਂਸ਼ਹਿਰ ਸਿਟੀ ਦੇ ਵਿੱਚ ਇੱਕ ਠੇਕੇ ਦੇ ਉੱਤੇ ਇੱਕ ਗ੍ਰਨੇਡ ਸੁੱਟਿਆ ਗਿਆ ਸੀਗਾ, ਉਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਤੇ ਨਵਾਂਸ਼ਹਿਰ ਪੁਲਿਸ ਦੀਆਂ ਜੁਆਇੰਟ ਟੀਮਾਂ ਨੇ ਬੜੇ ਹੀ ਸਾਇੰਟਿਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਹਨੂੰ ਟਰੇਸ ਕੀਤਾ ਹੈਗਾ ਤੇ ਇਹਦੇ ਵਿੱਚ ਟੋਟਲ ਪੰਜ ਅਕਿਊਜ਼ ਜਿਹੜੇ ਹੈਗੇ ਆ, ਉਹ ਅਸੀਂ ਐਪਰੀਹੈਂਡ ਕੀਤੇ ਆ। ਇਹਦੇ ਵਿੱਚੋਂ ਇੱਕ ਅਕਿਊਜ਼ਡ ਸੋਨੂ ਕੁਮਾਰ, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਹੈ, ਕਾਲਾ ਸੰਗੀਆ ਪਿੰਡ ਦਾ, ਉਹਨੂੰ ਅਸੀਂ ਇੱਥੇ ਰਿਕਵਰੀ ਲਈ ਲੈ ਕੇ ਆਏ ਸੀਗੇ। ਉਹਨੇ ਜਦੋਂ ਦੇਖਿਆ, ਉਹਨੇ ਇੱਕ ਨਿਸ਼ਾਨੀ ਰੱਖੀ ਸੀ, ਜਦੋਂ ਉਹ ਨੇੜੇ ਪਹੁੰਚਿਆ ਤਾਂ ਉਹ ਹੱਥ ਛੁਡਾ ਕੇ ਗੱਡੀ ਦੇ ਵਿੱਚੋਂ ਭੱਜ ਲਿਆ ਤੇ ਭੱਜ ਕੇ ਉਹਨੇ ਸਾਡੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ। ਦੋ ਫਾਇਰ ਉਹਨੇ ਕੀਤੇ ਤੇ ਦੋ ਫਾਇਰ ਜਿਹੜਾ ਹੈਗਾ ਸਾਡੀ ਪੁਲਿਸ ਪਾਰਟੀ ਵੱਲੋਂ ਹੋਏ, ਜਿਹਦੇ ਵਿੱਚ ਉਹਦੀ ਲੈਗ ਇੰਜਰੀ ਹੋਈ ਹੈ। ਇਹਨਾਂ ਤੋਂ ਇਲਾਵਾ ਜਿਹੜੇ ਤਿੰਨ ਬੰਦੇ ਹੈਗੇ ਆ, ਉਹ ਮਾਈਨਰ ਹੈ। ਮੌਕੇ ਤੇ ਜਿਹੜੇ ਤਿੰਨ ਬੰਦੇ ਸੀ, ਉਹ ਤਿੰਨੇ ਅਸੀਂ ਅਰੈਸਟ ਕਰ ਲਏ। ਜਿਹੜੇ ਉਸ ਤੋਂ ਪਿੱਛੇ ਜਿਹੜੇ ਇੰਡੀਅਨ ਹੈਂਡਲਰ ਸੀਗੇ, ਉਹਦੇ ਵਿੱਚੋਂ ਵੀ ਇੱਕ ਰਿਤਿਕ, ਜਿਹਨੂੰ ਅਸੀਂ ਜੈਪੁਰ ਤੋਂ ਅਰੈਸਟ ਕਰ ਲਿਆ ਹੈਗਾ।
ਜਿਹੜਾ ਇਹ ਸਾਰਾ ਮੋਡਿਊਲ ਸੀਗਾ, ਇਹ ਬੱਬਰ ਖਾਲਸਾ ਦਾ ਮੋਡਿਊਲ ਸੀਗਾ। ਇਹਦੇ ਵਿੱਚ ਜਿਹੜਾ ਮੇਨ ਹੈਂਡਲਰ ਸੀਗਾ ਫੋਰਨ ਬੇਸਡ, ਉਹ ਸੀਗਾ ਜ਼ਿਸ਼ਾਨ ਅਖਤਰ, ਇਹਦੇ ਨਾਲ ਮਨੂ ਅਗਵਾਨ ਤੇ ਗੋਪੀ ਨਵਾਂ ਸ਼ਹਿਰੀਆ ਸੀਗੇ। ਇਹਨਾਂ ਸਾਰਿਆਂ ਨੂੰ ਜੋ ਪਿੱਛੇ ਆਪਰੇਟ ਕਰ ਰਿਹਾ ਸੀ, ਉਹ ਪਾਕਿਸਤਾਨੀ ਬੇਸਡ ਹਰਵਿੰਦਰ ਰਿੰਦਾ ਇਹਨਾਂ ਨੂੰ ਹੈਂਡਲ ਕਰ ਰਿਹਾ ਸੀ। ਇਹ ਜਿਹੜਾ ਸਾਰਾ ਮੋਡਿਊਲ ਸੀਗਾ, ਇਹ ਪਾਕਿਸਤਾਨ ਦੀ ਖੁਫੀਆ ਏਜੰਸੀ I S I ਦੇ ਇਸ਼ਾਰਿਆਂ ਤੇ ਇਹ ਕੀਤਾ ਜਾ ਰਿਹਾ ਸੀਗਾ। ਤੇ ਅਸੀਂ ਇਹਨਾਂ ਨੂੰ ਜਿਹੜਾ ਪੁੱਛਗਿੱਛ ਕੀਤੀ ਤਾਂ ਇਸ ਤੋਂ ਇੱਕ ਗ੍ਰਨੇਡ ਵੀ ਹੋਰ ਰਿਕਵਰ ਹੋਇਆ ਤੇ ਅਸੀਂ ਅੱਜ ਇਹਨਾਂ ਦਾ ਰਿਮਾਂਡ ਲਵਾਂਗੇ। ਸਾਨੂੰ ਉਮੀਦ ਹੈ ਕਿ ਇਹਨਾਂ ਤੋਂ ਪੁੱਛਗਿੱਛ ਤੋਂ ਇਹਦੇ ਵਿੱਚ ਹੋਰ ਅਰੈਸਟ ਵੀ ਹੋਣਗੀਆਂ ਤੇ ਹੋਰ ਰਿਕਵਰੀ ਦੀ ਵੀ ਪੋਸਿਬਿਲਿਟੀ ਹੈਗੀ।
ਇਹ ਪੰਜੋਂ ਬੰਦੇ ਕਿੱਥੇ ਕੇ ਸਰ?
ਇਹਦੇ ਵਿੱਚੋਂ ਜਿਹੜੇ ਦੋ ਬੰਦੇ ਹੈਗੇ ਆ, ਉਹ ਕਪੂਰਥਲੇ ਦੇ ਹੈਗੇ ਆ ਤੇ ਬਾਕੀ ਜਿਹੜੇ ਹੈਗੇ ਆ, ਉਹ ਦੋ ਜੈਪੁਰ ਦੇ ਹੈਗੇ।
ਇਹ ਪੰਜੋਂ ਦਾ ਨਾਮ ਕੀ ਹੈ ਸਰ?
ਇਹਦੇ ਵਿੱਚ ਦੋ ਦਾ ਨਾਮ ਮੈਂ ਤੁਹਾਨੂੰ ਆਲਰੇਡੀ ਦੱਸਤਾ ਹੈ, ਇੱਕ ਰਿਤਿਕ ਹੈ ਜਿਹੜਾ ਜੈਪੁਰ ਦਾ, ਇੱਕ ਸੋਨੂ ਕੁਮਾਰ ਹੈਗਾ ਜਿਹੜਾ ਕਿ ਕਾਲਾ ਸੰਘਿਆ ਪਿੰਡ ਦਾ ਹੈਗਾ, ਬਾਕੀ ਤਿੰਨ ਜਿਹੜੇ ਹੈਗੇ ਉਹ ਮਾਈਨਰ ਹੈਗੇ।
ਜਤਿੰਦਰ ਸਰ,
ਸਰ, ਨਵਾਂ ਸ਼ਹਿਰ ਨੂੰ ਕਿਉਂ ਚੂਜ਼ ਕੀਤਾ ਇਹਨਾਂ ਨੇ ਗ੍ਰਨੇਡ ਹਮਲੇ ਲਈ? ਕੋਈ ਮੰਤਵ ਕੋਈ ਸਾਹਮਣੇ ਆਇਆ ਜੀ?
ਇਹ ਦੇਖੋ ਜੀ, ਇਹਨਾਂ ਨੂੰ ਅਸੀਂ ਫੜਿਆ ਹੈਗਾ, ਇਹਨਾਂ ਨੂੰ ਹੁਣ ਅਸੀਂ ਪੁੱਛਗਿੱਛ ਕਰਾਂਗੇ।
ਜੀ
ਜਿੰਨੀ ਸਾਨੂੰ ਹੁਣ ਤੱਕ ਜਾਣਕਾਰੀ ਮਿਲੀ ਹੈਗੀ ਹੈ ਕਿ ਜਿਹੜਾ ਇਹਦਾ ਲੋਕਲ ਹੈਂਡਲਰ ਸੀਗੇ, ਉਹਨਾਂ ਨੇ ਇਹਨਾਂ ਨੂੰ ਗੜਸ਼ੰਕਰ ਦੇ ਵਿੱਚ ਜਿਹੜਾ ਹੈਗਾ ਇਹ ਗ੍ਰਨੇਡ ਕਿਸੇ ਅਨਨੋਨ ਲੋਕੇਸ਼ਨ ਤੇ ਪ੍ਰੋਵਾਈਡ ਕੀਤਾ ਸੀਗਾ। ਉਹ ਹੁਣ ਪੂਰੀ ਪੁੱਛਗਿੱਛ ਇਹਨਾਂ ਨੂੰ ਕੀਤੀ ਜਾਵੇਗੀ ਕਿ ਹਾਂਜੀ, ਇਹਨਾਂ ਨੇ ਇੱਥੇ ਹੀ ਕਿਉਂ ਸਿੱਟਿਆ, ਕੀ ਇਹਨਾਂ ਦਾ ਮੋਟਿਵ ਸੀਗਾ।
ਕਿਉਂਕਿ ਸਰ, ਇੱਕ ਨਾ ਪੋਸਟ ਸਾਹਮਣੇ ਆਈ, ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਨਸ਼ੇ ਦੇ ਵਿਰੁੱਧ ਆ ਜੀ, ਤੇ ਜਿਹੜੇ ਠੇਕੇ ਵਾਲੇ ਉਹਨੂੰ ਸਿੱਧੀਆਂ ਗੋਲੀਆਂ ਵੀ ਮਾਰਾਂਗੇ, ਤਾਂ ਅ, ਕੀ ਦਹਿਸ਼ਤ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ ਜੀ, ਇਹ ਬਿਲਕੁਲ ਜੀ, ਇਹ ਨਾ ਲੋਕਲ ਦਹਿਸ਼ਤ ਕ੍ਰੀਏਟ ਕਰਦੇ ਆ, ਫਿਰ ਇਹ ਐਕਸਟੋਰਸ਼ਨ ਕਾਲਾਂ ਕਰਦੇ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਵੀ ਕਹਿਣਾ ਚਾਹਾਂਗਾ, ਜਿਹੜੇ ਇਦਾਂ ਦੇ ਕੋਈ ਟੈਰਰ ਮੋਡਿਊਲ ਹੈਗੇ ਆ ਜਾਂ ਕੋਈ ਇਦਾਂ ਦੇ ਗੈਂਗਸਟਰ ਹੈਗੇ ਆ, ਇਹਨਾਂ ਨੂੰ ਟੈਕਲ ਕਰਨ ਦੇ ਲਈ ਜਿਹੜੀ ਪੰਜਾਬ ਪੁਲਿਸ ਹੈ ਉਹ ਪੂਰੀ ਤਰ੍ਹਾਂ ਸਕਸ਼ਮ ਹੈ। ਇਹਨਾਂ ਨੂੰ ਇਹਨਾਂ ਤੋਂ ਕਿਸੇ ਨੂੰ ਵੀ ਡਰਨ ਦੀ ਲੋੜ ਨਹੀਂ ਹੈਗੀ। ਜੇ ਕਿਸੇ ਨੂੰ ਵੀ ਕੋਈ ਥ੍ਰੈਟ ਕਾਲ ਆਉਂਦੀ ਹੈ, ਉਹ ਸਾਨੂੰ ਅਪਰੋਚ ਕਰ ਸਕਦੇ।
ਸਾਰੇ ਆਪਸ 'ਚ ਕਿੱਦਾਂ ਸਰ, ਆਪਸ 'ਚ ਕਿੱਦਾਂ ਮਿਲੇ ਇਹ ਸਾਰੇ ਜਣੇ?
ਕੋਈ ਰਿਕਵਰ ਹੋਈ ਹੈ ਸਰ?
ਇਹ ਜਿਹੜੇ ਜੀ, ਇਹ ਮੈਂ ਪਹਿਲਾਂ ਹੀ ਦੱਸਿਆ ਕਿ ਇਹ ਜਿਹੜੇ ਹੈਗੇ ਆ, ਬਾਹਰ ਬੈਠਾ ਜ਼ਿਸ਼ਾਨ ਅਖਤਰ, ਉਹਨੇ ਹੀ ਇਹਨਾਂ ਨੂੰ ਰਿਕਰੂਟ ਕੀਤਾ ਸੀਗਾ ਤੇ ਉਹਦੇ ਥਰੂ ਹੀ ਜਿਹੜੇ ਹੈਗੇ ਆਪਸ 'ਚ ਮਿਲੇ ਸੀਗੇ।
ਕਿੰਨੇ ਪੈਸੇ ਲਿਆ ਸਰ ਇਹਨਾਂ ਨੇ?
ਸਰ, ਕਿੰਨੀ ਕੁ ਏਜ ਆ ਇਹਨਾਂ ਇਹ ਮਾਈਨਰ ਜਾਂ ਕੁਛ ਇਹ 'ਚ ਪਤਾ ਲੱਗੇ?
ਜਿਹੜੇ ਤਿੰਨ ਹੈਗੇ ਆ ਜੀ, ਉਹ ਤਾਂ ਮਾਈਨਰ ਹੈ ਤੇ ਜਿਹੜੇ ਬਾਕੀ ਹੈਗੇ ਆ ਉਹ ਉੱਨੀ ਤੋਂ ਇੱਕੀ ਸਾਲ ਦੇ ਵਿੱਚ ਹੈਗੇ।
ਠੀਕ ਹੈ।
ਕਿੰਨੇ ਪੈਸੇ ਮੇ ਸੌ- ਅ, ਸਰ ਸੌਦਾ ਹੋਇਆ ਸੀ ਇਹਨਾਂ ਦਾ ਘਟਨਾ ਨੂੰ ਅੰਜਾਮ ਦੇਣ ਵਾਸਤੇ?
ਇਹਦੇ ਵਿੱਚ ਦੇਖੋ, ਸਾਨੂੰ ਇਹ ਜਿਹੜਾ ਇਹਨਾਂ ਨੂੰ ਉਹਨਾਂ ਨੇ ਲਾਲਚ ਦੇ ਕੇ ਪੈਸਿਆਂ ਦਾ ਕਿਹਾ ਸੀਗਾ ਤੁਹਾਡੇ ਤੋਂ ਕਰਾਵਾਂਗੇ, ਬਟ ਹਜੇ ਸਾਨੂੰ ਉਹ ਫਿਗਰ ਹਜੇ ਨਹੀਂ ਪਤਾ ਹੈਗੀ, ਕਿਉਂਕਿ ਹਜੇ ਅਸੀਂ ਰਿਮਾਂਡ ਤੇ ਲੈ ਕੇ ਇਹਨਾਂ ਤੋਂ ਪੁੱਛਗਿੱਛ ਕਰਨੀ ਹੈਗੀ।
ਸਰ, ਕੋਈ ਕੋਈ
ਰਿਕਵਰ ਹੋਈ ਸਰ ਕੋਈ ਚੀਜ਼ ਤੋਂ ਸਰ?
ਬਿਲਕੁਲ ਜੀ, ਰਿਕਵਰੀ ਹੋਈ ਹੈਗੀ ਹੈ। ਇੱਕ ਇਹਨਾਂ ਕੋਲੋਂ ਵੈਪਨ ਜਿਹੜਾ ਤੀਹ ਬੋਰ ਦਾ ਉਹ ਰਿਕਵਰ ਹੋਇਆ ਤੇ ਇੱਕ ਜਿਹੜਾ ਹੈਂਡ ਗ੍ਰਨੇਡ ਜੋ ਇਹਨਾਂ ਨੂੰ ਹਜੇ ਉਹਨਾਂ ਨੇ ਟਾਸਕ ਦੇਣਾ ਸੀ ਕਿਸੇ ਹੋਰ ਜਗ੍ਹਾ ਦਾ, ਸ਼ਾਇਦ ਇਹਨਾਂ ਨੂੰ ਦੱਸਿਆ ਵੀ ਹੋਵੇ, ਉਹ ਹੈਂਡ ਗ੍ਰਨੇਡ ਵੀ ਸਾਨੂੰ ਰਿਕਵਰ ਹੋਇਆ।
ਜੀ ਸਰ, ਕੋਈ ਮੁਲਾਜ਼ਮ ਤਾਂ ਨਹੀਂ ਜ਼ਖਮੀ ਹੋਇਆ ਜੀ? ਕਿਉਂਕਿ ਗੋਲ
ਨਹੀਂ, ਇਹਦੇ ਵਿੱਚ ਮੁਲਾਜ਼ਮ ਜ਼ਖਮੀ ਨਹੀਂ ਹੋਇਆ। ਜਿਹੜਾ ਇਹਦੇ ਵੱਲੋਂ ਫਾਇਰ ਕੀਤੇ ਗਏ ਸੀ, ਉਹ ਸਾਡੇ ਅਫੀਸ਼ੀਅਲ ਵਹੀਕਲ ਦੇ ਉੱਤੇ ਲੱਗੇ ਹੈਗੇ।
ਠੀਕ ਹੈ ਜੀ, ਬਹੁਤ ਸ਼ੁਕਰੀਆ।
ਠੀਕ ਹੈ ਸਰ, ਠੀਕ, thank thank.
Pathankot ਜ਼ਿਲ੍ਹੇ ਦੇ ਪਹਾੜੀ ਖੇਤਰ ਵਿਖੇ ਲੈਂਡ ਸਲਾਈਡਿੰਗ ਕਾਰਨ ਪਠਾਨਕੋਟ ਡਲਹੌਜ਼ੀ ਰਾਸ਼ਟਰੀ ਰਾਜਮਾਰਗ ਬੰਦ ਹੋ ਗਿਆ। ਸੜਕ ਦੀ ਇੱਕ ਜਗ੍ਹਾ ਤੋਂ ਪੂਰੀ ਤਰ੍ਹਾਂ ਤਬਾਹ ਹੋ ਗਈ। ਐਨਾ ਹੀ ਨਹੀਂ, ਇੱਕ ਟਰੱਕ ਵੀ ਇਸ ਦੀ ਲਪੇਟ ਵਿੱਚ ਆ ਗਿਆ, ਪਰ ਟਰੱਕ ਡਰਾਈਵਰ ਬਚ ਗਿਆ। ਇਸ ਸਮੇਂ ਪਠਾਨਕੋਟ ਡਲਹੌਜ਼ੀ ਚੰਬਾ ਰਾਸ਼ਟਰੀ ਰਾਜਮਾਰਗ ਬੰਦ ਹੋ ਗਿਆ ਤੇ ਦੋਵੇਂ ਪਾਸੇ ਵਾਹਨਾਂ ਦੀਆਂ ਲੰਬੀਆਂ ਕਤਾਰਾਂ ਲੱਗ ਗਈਆਂ ਤੇ ਪੰਜਾਬ ਅਤੇ ਹਿਮਾਚਲ ਦਾ ਸੰਪਰਕ ਟੁੱਟ ਗਿਆ ਹੈ। ਪਿਛਲੇ ਦੋ ਦਿਨ ਤੋਂ ਲਗਾਤਾਰ ਹੋ ਰਹੀ ਬਰਸਾਤ ਤੋਂ ਬਾਅਦ ਅੱਜ ਜ਼ਿਲ੍ਹਾ ਪਠਾਨਕੋਟ ਦੇ ਅਧੀਨ ਆਉਂਦੇ ਸੈਕਟਰ ਬਮਿਆਲ ਦੇ ਨਜ਼ਦੀਕ ਪੈਂਦੇ ਜਲਾਲੀਆਂ ਦਰਿਆ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਪਾਣੀ ਆਉਣ ਦੇ ਕਾਰਨ ਹੜ੍ਹ ਦੀ ਸਥਿਤੀ ਬਣ ਗਈ। ਦੱਸ ਦਈਏ ਕਿ ਸਵੇਰੇ ਸੱਤ ਵਜੇ ਦੇ ਕਰੀਬ ਇਸ ਦਰਿਆ ਦੇ ਵਿੱਚ ਹੜ੍ਹ ਦੀ ਸਥਿਤੀ ਬਣੀ ਸੀ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆਉਂਦਾ ਦਿਖਿਆ।
ਦੱਸ ਦਈਏ ਕਿ ਜੋ ਵੀ ਫਸਲਾਂ ਇਸ ਦਰਿਆ ਦੇ ਕਿਨਾਰੇ ਤੇ ਸਨ, ਲਗਭਗ ਸਾਰੀਆਂ ਹੀ ਫਸਲਾਂ ਪਾਣੀ ਦੀ ਚਪੇਟ ਵਿੱਚ ਆਈਆਂ। ਇਸ ਤੋਂ ਇਲਾਵਾ ਜੋ ਬਮਿਆਲ ਦੇ ਅਧੀਨ ਮਨਵਾਲ ਮੰਗਲਵਾਲ ਮੋੜ ਵਿਖੇ ਦਰਿਆ ਦੇ ਨਜ਼ਦੀਕ ਘਰ ਸਨ, ਉਹਨਾਂ ਵਿੱਚੋਂ ਕੁਝ ਤਿੰਨ ਤੋਂ ਚਾਰ ਘਰ ਡੁੱਬਣ ਦਾ ਵੀ ਸਮਾਚਾਰ ਹੈ। ਇਸ ਤੋਂ ਇਲਾਵਾ ਇੱਕ ਪੋਲਟਰੀ ਫਾਰਮ, ਗੁੱਜਰ ਪਰਿਵਾਰਾਂ ਦੇ ਘਰ ਅਤੇ ਲਗਭਗ ਕਿਸਾਨਾਂ ਦੀਆਂ ਮੋਟਰਾਂ ਦਰਿਆ ਦੇ ਪਾਣੀ ਹੇਠ ਆ ਚੁੱਕੀਆਂ ਹਨ।
ਅਸੀਂ ਆਏ ਸੁੱਤੇ ਦੇ ਤਾਂ ਪਾਣੀ ਆਈ ਆ। ਦੇਖੋ, ਜਿਹੜੇ ਡੰਗਰਾਂ ਦਾ ਚਾਰਾ ਖਰਾਬ ਹੋਈ ਆ, ਬਰਬਾਦੀ ਮਾਲ ਬੱਸੇ ਦੀ, ਘਰਾਂ 'ਚ ਪਾਣੀ ਫਿਰਾ ਦਾ। ਦਸ ਦਸ ਘਰ ਨੇ ਤਾਂ ਬਾਰਾਂ ਗੱਡੀਆਂ ਆਉਂਦੀਆਂ ਨੇ ਵੋਟਾਂ ਵਾਰੀ। ਹੁਣ ਸਵੇਰ ਦਾ ਚਾਰ ਵਜੇ ਦਾ ਪਾਣੀ ਆਇਆ, ਕੋਈ ਨਹੀਂ ਸਾਡੀ ਖਬਰਦਾਰੀ ਲੈਣ ਆਇਆ ਇੱਧਰ।
ਸਮਾਨ ਕਿੰਨਾ ਕੁ ਨੁਕਸਾਨ ਹੋਇਆ?
ਸਮਾਨ ਬਥੇਰਾ ਨੁਕਸਾਨ ਹੋਈ ਆ, ਅੰਦਰ ਪਾਣੀ ਵੜੀਏ, ਟੋਕੇ ਖਰਾਬ ਹੋਈਏ, ਮੋਟਰਾਂ ਖਰਾਬ ਹੋਈ ਗਈਆਂ ਜਿਹੜੀਆਂ ਲਾਈਆਂ ਘਰੇ ਵਾਸਤੇ, ਰਾਸ਼ਨ ਪਾਣੀ ਅੰਦਰ ਗਿੱਲਾ ਹੋਈ ਆ, ਜੋ ਵੀ ਆਇਆ। ਬੱਚੇ ਮੁਸ਼ਕਲ ਹੋਆ ਦੀ, ਕੋਈ ਰੋਟੀਆਂ ਨਹੀਂ ਪੱਕਾ ਦੀਆਂ, ਗੱਲ ਨਹੀਂ ਬਾਤ ਨਹੀਂ ਕੋਈ।
ਸਰ, ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਸਕੂਲਾਂ ਦੇ ਬੱਚਿਆਂ ਨੂੰ ਪ੍ਰੋਬਲਮ ਹੋ ਰਹੀ ਹੈ ਆਉਣ ਜਾਣ ਦੀ ਸਕੂਲ।
ਕੁਝ ਘਰ ਵੀ ਡੁੱਬਣ ਦਾ ਸਮਾਚਾਰ ਹੈ ਜੀ।
ਹਾਂਜੀ, ਲੋਕਾਂ ਨੂੰ ਜ਼ਿਆਦਾ, ਲੋਕਾਂ ਡੁੱਬ ਚੁੱਕੇ ਨੇ ਪਾਣੀ ਨਾਲ, ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਪ੍ਰਸ਼ਾਸਨ ਅੱਗੇ ਅਸੀਂ ਇਹੀ ਬੇਨਤੀ ਕਰਦੇ ਹਾਂ, ਕੋਈ ਹੱਲ ਕਰੇ ਸਾਡੇ ਬਾਰਡਰ ਏਰੀਏ ਦਾ, ਪਾਣੀ ਦੀ ਕੋਈ ਸਮੱਸਿਆ ਕਰੇ ਸਾਡੀ।
ਹੋਈ ਜੀ, ਰਾਤ ਨੂੰ ਜਲ ਦਰਿਆ ਦੇ ਵਿੱਚ ਪਾਣੀ ਆਇਆ ਜੀ।
ਪਾਣੀ ਇਹ ਸਾਰੀ ਰਾਤ ਬਾਰਿਸ਼ ਹੁੰਦੀ ਰਹੀ ਹੈ ਜੀ। ਪਹਿਲੇ ਹਲਕੀ ਹੋਈ ਹੈ, ਬਾਅਦ 'ਚ ਬਹੁਤ ਤੇਜ਼ ਹੋਈ ਹੈ, ਜਿਹਦੇ ਕਾਰਨ ਕਿ ਸੜਕ ਦੇ ਉੱਤੇ ਹੀ ਪਾਣੀ ਆ ਗਿਆ। ਤੇ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜਾਂ ਸੜਕ ਉੱਚੀ ਕਰਾਈ ਜਾਏ ਜਾਂ ਪਾਣੀ ਬੰਦ ਹਾਂਜੀ।
ਕੁਝ ਘਰ ਵੀ ਡੁੱਬੇ ਨੇ ਜੀ? ਕੁਝ ਘਰ ਵੀ ਡੁੱਬਣ ਦਾ ਸਮਾਚਾਰ ਹੈ?
ਘਰ ਇੱਥੇ ਸਾਰੇ ਜਿੰਨੇ ਅਹ, ਲੋਕੀ ਬਾਹਰ ਰਹਿੰਦੇ ਆ ਪੈਲੀਆਂ ਵਿੱਚ, ਉਹ ਕਾਫੀ ਘਰ ਡੁੱਬੇ ਸਾਰੇ ਹੀ, ਪਸ਼ੂਆਂ ਦਾ ਬੜਾ ਨੁਕਸਾਨ ਹੋਇਆ ਹੈ।
ਨਾਮ ਜੀ ਰਾਮ ਸਿੰਘ।
ਕੀ ਗੱਲ ਹੋਈ ਹੈ ਜੀ, ਪਾਣੀ ਆਇਆ ਦਰਿਆ ਦੇ ਵਿੱਚ ਇਸ ਵੇਲੇ?
ਗੱਲ ਜੀ, ਪਾਣੀ ਅਸੀਂ ਸਵੇਰ ਜਦੋਂ ਉੱਠੇ ਨਾ, ਸਵੇਰ ਉੱਠੇ ਤਾਂ ਪਾਣੀ ਉਸ ਲਈ ਨਹੀਂ ਹੈ। ਫਿਰ ਅਸੀਂ ਥੋੜਾ ਲੇਟੀਏ, ਬਾਰਿਸ਼ ਲੱਗੀ ਸੀ। ਉਹਦੇ ਬਾਅਦ ਚ ਜਦੋਂ ਪਾਣੀ ਦੇਖਿਆ, ਪਾਣੀ ਪੂਰਾ ਭਰ ਗਿਆ ਸਾਰੇ ਘਰ ਦੇ ਵਿੱਚ ਪਾਣੀ, ਗੈਸ ਸਿਲੰਡਰ ਸਾਰੇ ਡੁੱਬੇ ਪਏ ਨੇ, ਰਾਸ਼ਨ ਪਾਣੀ ਸਾਰਾ ਬਰਬਾਦ ਹੋ ਗਿਆ ਕਮਰੇ 'ਚ। ਤੇ ਸਾਨੂੰ ਮੌਕਾ ਨਹੀਂ ਦਿੱਤਾ ਪਾਣੀ ਨੇ ਸਮਾਨ ਸਾਂਭਣ ਵਾਸਤੇ ਜੀ। ਤੇ ਮਰ ਕੇ ਅਸੀਂ ਆਪਣਾ ਸਰੀਰ ਕੱਢਿਆ ਆ, ਘਰ ਦੀ ਨੂੰ ਕੱਢਿਆ, ਮੈਂ ਫੈਮਿਲੀ ਨੂੰ ਕੱਢਿਆ ਬੜੀ ਮੁਸ਼ਕਲ।
ਕੀ ਮੰਗ ਕਰਦੇ ਹੋ ਇਸ ਵੇਲੇ?
ਮੰਗ ਜੀ ਦੇਖੋ ਜੀ, ਇਹ ਹੁਣ ਸਰਕਾਰਾਂ ਨੇ ਮੰਗ ਕਰਨੀ ਹੈ, ਜੋ ਸਾਡਾ ਨੁਕਸਾਨ ਹੋਇਆ ਮੌਕਾ ਦੇਖ ਸਕਦੇ ਨੇ ਤੇ ਦੋ ਸਪਰਨ ਹੈ ਉੱਤੇ ਸਾਡੇ ਬਣਨੇ ਚਾਹੀਦੇ। ਹੁਣ ਵੀ ਇਹ ਗੱਲ ਹੋਣ ਡਈ ਸੀ ਉੱਥੇ ਸਰਪੰਚ ਸਾਹਿਬ ਹੁੰਦੇ ਕੋਲ ਅਸੀਂ ਗਏ ਸੀ ਜਦੋਂ ਆਏ ਦੇ ਸੀ ਆਪਣੇ ਮੰਤਰੀ ਸਾਹਿਬ, ਅਸੀਂ ਆਖਿਆ ਜੀ ਉੱਤੋਂ ਦਾ ਸਪਰ ਵੱਜਣ, ਜਦੋਂ ਵੀ ਹਰ ਵਾਰੀ ਬਰਸਾਤ ਆਉਂਦੀ ਹੈ, ਹਰ ਵਾਰੀ ਪਾਣੀ ਤਰਦਾ ਆ। ਤੇ ਹੁਣ ਸਾਡੀ ਖੇਤੀਬਾੜੀ ਇੱਥੇ, ਅਸੀਂ ਪਿੰਡੋਂ ਇੱਥੇ ਆ ਗਏ ਦੇ ਆ, ਨਹੀਂ ਤੇ ਮੌਕਾ ਦੇਖਿਆ ਜਾਏ, ਮੇਰਾ ਕਮਰਾ ਪੂਰਾ ਸਮਾਨ ਨਾਲ ਭਰਿਆ, ਰਾਸ਼ਨ ਇੱਕ ਡਰਮ ਇਹਦਾ ਕਣਕ ਦਾ ਭਰਿਆ ਦਾ, ਸਿਲੰਡਰ, ਖਾਣ ਪੀਣ ਦਾ ਰਾਸ਼ਨ ਹੈ, ਰਾਹਣ ਗੁਆਂਢ ਦਾ ਸਭ। ਤੇ ਬੱਚੇ ਕੱਢਣਾ, ਗੁੜੀਆ ਸੀ ਉਹਨੂੰ ਕੱਢ ਦਿੱਤਾ ਅਸੀਂ। ਤਾਂ ਅਸੀਂ ਦੋਨੋਂ ਜੀ ਉਦਾਂ ਹੀ ਸਵੇਰ ਦੇ ਖੜੇ ਹਾਂ ਜੀ ਭੁੱਖੇ ਤ੍ਰਿਹਾਏ, ਕੋਈ ਨੇ ਸਾਡੀ ਕੋਈ ਖਬਰ ਨਹੀਂ ਲਈ, ਕੋਈ ਕਿਸੇ ਨੇ ਨਹੀਂ ਪੁੱਛਿਆ ਸਾਨੂੰ।
ਹਾਲਾਤ ਜੀ ਤੁਹਾਡੇ ਸਾਹਮਣੇ ਹੀ ਆ ਜੀ, ਪਾਣੀ ਬਹੁਤ ਜ਼ਿਆਦਾ ਆਇਆ ਹੋਇਆ ਤੇ ਬੱਚੇ ਪਿੱਛੇ ਦੇਖ ਸਕਦੇ ਹੋ ਤੁਸੀਂ, ਬੱਚੇ ਨਹੀਂ ਜਾ ਰਹੇ ਸਕੂਲ, ਬੱਚਿਆਂ ਦੀ ਪੜ੍ਹਾਈ 'ਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਕੁਝ ਘਰ ਵੀ ਡੁੱਬਣ ਦਾ ਸਮਾਚਾਰ ਆਇਆ ਜੀ।
ਹਾਂਜੀ ਹਾਂਜੀ, ਤਿੰਨ ਚਾਰ ਘਰ ਨੇ।
ਤੇ ਕੀ ਕਹੋਗੇ ਉਹਨਾਂ ਦੇ ਲਈ?
ਬਸ ਇਹੀ ਕਹਿਣਾ ਚਾਹੁੰਦਾ ਹੈ ਕਿ ਜੀ ਉਹਨਾਂ ਨੂੰ ਸ਼ੈਲਟਰ ਦਿੱਤਾ ਜਾਵੇ, ਕਿਉਂਕਿ ਤੁਹਾਨੂੰ ਪਤਾ ਜਦੋਂ ਪਾਣੀ ਆਉਂਦਾ ਫਿਰ ਆਵਾਜਾਈ ਬੰਦ ਹੋ ਜਾਂਦੀ ਹੈ ਤੇ ਲੋਕਾਂ ਦਾ ਜਿਹੜਾ ਖਾਣੇ ਦਾ ਸਮਾਨ ਹੈ, ਜੋ ਵੀ ਹੈ, ਬਾਜ਼ਾਰ ਤੋਂ ਲਿਆਉਣਾ ਹੁੰਦਾ ਤੇ ਉਹਦੀ ਦਿੱਕਤ ਹੁੰਦੀ ਹੈ। ਸੋ ਮੈਂ ਤੁਹਾਨੂੰ ਉਹੀ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜੀ ਸਾਡਾ ਸੋਲਿਊਸ਼ਨ ਕੀਤਾ ਜਾਵੇ, ਜੋ ਸਾਡੇ ਅ, ਦਰਿਆ ਦੇ ਕੰਢੇ ਲੋਕ ਰਹਿੰਦੇ ਨੇ, ਉਹਨਾਂ ਨੂੰ ਸ਼ੈਲਟਰ ਦਿੱਤਾ ਜਾਵੇ। ਧੰਨਵਾਦ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।